Hoshiarpur ਤੋਂ ਸਾਂਸਦ Vijay Sampla ਮੋਦੀ ਦੀ ਕੈਬਨਿਟ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ Hoshiarpur ਤੋਂ ਸਾਂਸਦ Vijay Sampla ਨੂੰ ਮੋਦੀ ਦੀ ਕੈਬਨਿਟ ਦੇ ਵਿੱਚ ਜਗ੍ਹਾ ਮਿਲ ਸਕਦੀ ਹੈ। Vijay Sampla ਰਾਜ ਮੰਤਰੀ ਬਣਾਏ ਜਾ ਸਕਦੇ ਨੇ, ਸਟੇਟ ਮਿਨਿਸਟਰ ਦਾ ਅਹੁਦਾ ਮਿਲ ਸਕਦਾ ਹੈ Hoshiarpur ਤੋਂ ਸਾਂਸਦ Vijay Sampla. ਤੇ ਸਭ ਤੋਂ ਖਾਸ ਗੱਲ ਇਹ ਹੈ ਕਿ Vijay Sampla ਪਹਿਲੀ ਵਾਰ ਐਮਪੀ ਚੁਣੇ ਗਏ ਨੇ। ABP Sanjha ਪੱਤਰਕਾਰ ਯਾਦਵਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਜ਼ਰੀਏ ਜੁੜੇ ਹੋਏ ਨੇ। ਯਾਦਵਿੰਦਰ, ਪਹਿਲੀ ਵਾਰ ਬਣਿਆ ਹੋਇਆ ਐਮਪੀ ਮੋਦੀ ਦੀ ਕੈਬਨਿਟ ਦੇ ਵਿੱਚ ਸ਼ਾਮਲ ਹੋ ਸਕਦਾ ਹੈ, ਕੀ ਕਾਰਨ ਦੇਖਦੇ ਹੋ Vijay Sampla ਨੂੰ ਚੁਣਨ ਦੇ?
ਦੇਖੋ, ਸੰਕੇਤ ਸਾਫ਼ ਮਿਲ ਰਹੇ ਨੇ ਕਿ ਬੀਜੇਪੀ ਕਿਸ ਤਰ੍ਹਾਂ ਆਪਣਾ ਪਸਾਰ ਆ ਜਿਹੜਾ ਲਗਾਤਾਰ ਵਧਾ ਰਹੀ ਹੈ ਪੰਜਾਬ ਦੇ ਅੰਦਰ। ਉਹਦੀ ਉਦਾਹਰਨ ਇਹ ਹੈਗਾ ਕਿ ਰਾਮ ਸ਼ੰਕਰ ਕਥੇਰੀਆ ਜਿਹੜੇ ਬੀਜੇਪੀ ਦੇ ਇੰਚਾਰਜ ਲਾਏ ਗਏ, ਉਹ ਦਲਿਤ ਨੇ, ਔਰ ਪੰਜਾਬ ਦੀ ਸਭ ਤੋਂ ਵੱਧ ਪਾਪੂਲੇਸ਼ਨ ਆ ਜਿਹੜੀ ਤੇਤੀ ਪਰਸੈਂਟ ਦੇ ਕਰੀਬ, ਉਹ ਦਲਿਤ ਪਾਪੂਲੇਸ਼ਨ ਆ। ਔਰ ਜਦੋਂ Vijay Sampla ਨੂੰ ਜਾ ਰਿਹਾ, ਸੂਤਰਾਂ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਜਾਊ ਮੋਦੀ ਕੈਬਨਿਟ 'ਚ, ਤਾਂ ਉਹ ਵੀ ਦਲਿਤ ਨੇ।
ਜੀ
ਜਿਹੜੀ ਦਲਿਤ ਹਾਰਟਲੈਂਡ ਆ, ਜਿਹੜਾ ਜਲੰਧਰ ਦਾ ਏਰੀਆ, ਇਹਨੂੰ ਦਲਿਤ ਹਾਰਟਲੈਂਡ ਕਿਹਾ ਜਾਂਦਾ। ਸਭ ਤੋਂ ਵੱਧ ਅਗਰ ਦਲਿਤ ਨੇਗੇ ਉਹ Hoshiarpur ਤੇ ਜਲੰਧਰ ਦੇ ਏਰੀਏ 'ਚ ਨੇ। Vijay Sampla ਜਲੰਧਰ ਨਾਲ ਸੰਬੰਧ ਰੱਖਦੇ ਨੇ ਤੇ Hoshiarpur ਜਾ ਕੇ ਚੋਣ ਲੜੇ ਨੇ। ਇਸ ਕਰਕੇ ਇਸ ਏਰੀਏ ਦੇ ਅੰਦਰ ਦਲਿਤ ਵੋਟ ਬੈਂਕ ਦਾ ਪੋਲਰਾਈਜੇਸ਼ਨ ਕਿਵੇਂ ਕਰਨਾ ਬੀਜੇਪੀ ਨੇ, ਕਿਤੇ ਨਾ ਕਿਤੇ ਸਾਫ਼ ਤੌਰ ਤੇ ਜਿਹੜੀ ਇੱਕ ਸੰਕੇਤ ਨੇਗੇ ਉਹ ਦਿਖ ਰਹੇ ਨੇਗੇ ਕਿ ਤੋਂ ਬਾਅਦ Vijay Sampla ਨੂੰ ਕੈਬਨਿਟ ਦੇ ਅੰਦਰ ਅਗਰ ਲਿਆ ਜਾਏਗਾ ਤਾਂ ਪੰਜਾਬ ਦੇ ਦਲਿਤ ਵੋਟ ਬੈਂਕ ਨੂੰ ਬੀਜੇਪੀ ਪੋਲਰਾਈਜ਼ ਕਰਨ ਜਾ ਰਹੀ ਹੈ। ਔਰ ਦੂਜੀ ਗੱਲ ਸਭ ਤੋਂ ਇੰਪੋਰਟੈਂਟ ਇਹ ਹੈਗੀ ਕਿ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਆਰਐਸਐਸ ਦੇ ਲੀਡਰ ਨੇ, Vijay Sampla ਬੜੇ ਲੰਬੇ ਸਮੇਂ ਤੋਂ ਆਰਐਸਐਸ 'ਚ ਕੰਮ ਕਰਦੇ ਨੇ, ਔਰ ਅਵਿਨਾਸ਼ ਰਾਏ ਖੰਨਾ ਜਿਹੜਾ ਤੁਹਾਡਾ ਅਵਿਨਾਸ਼ ਰਾਏ ਖੰਨਾ ਇਸ ਟਾਈਮ ਜੰਮੂ ਕਸ਼ਮੀਰ ਦੇ ਪ੍ਰਭਾਰੀ ਨੇ, ਉਸ ਧੜੇ ਨਾਲ ਸੰਬੰਧ ਰੱਖਦੇ ਨੇ ਜਿਹੜਾ ਲਗਾਤਾਰ ਆਰਐਸਐਸ ਲਈ ਕੰਮ ਕਰਦਾ ਰਿਹਾ ਬੜੇ ਲੰਬੇ ਸਮੇਂ ਤੋਂ।
ਜੀ
ਇਸ ਕਰਕੇ ਦੂਜਾ ਸੰਕੇਤ ਇਹ ਦਿੱਤਾ ਜਾ ਰਿਹਾ, ਜੋ ਹਰਿਆਣੇ 'ਚ ਵੀ ਦਿੱਤਾ ਬੀਜੇਪੀ ਨੇ, ਗਰਾਊਂਡ ਲੈਵਲ ਦੇ ਜਿਹੜੇ ਲੋਕ ਨੇ ਉਹੀ ਪ੍ਰਮੋਟ ਹੋਣਗੇ ਬੀਜੇਪੀ ਦੇ ਅੰਦਰ। Vijay Sampla ਨੂੰ ਮੰਤਰੀ ਬਣਾਉਣ ਦਾ ਮਤਲਬ ਤੇ ਕਾਡਰ ਨੂੰ ਇਸ ਲਈ ਤਿਆਰ ਕਰਨਾਗਾ ਕਿ ਤੁਸੀਂ ਗਰਾਊਂਡ ਦੇ ਉੱਤੇ ਕੰਮ ਕਰੋ, ਤੁਸੀਂ ਬੀਜੇਪੀ ਨੂੰ ਮਜ਼ਬੂਤ ਕਰੋ, ਤਾਂ ਹੀ ਤੁਹਾਡੀ ਬੀਜੇਪੀ 'ਚ ਪੁੱਛਗਿੱਛ ਹੋਏਗੀ।
ਯਾਦਵਿੰਦਰ, ਕਿੰਨਾ ਕੁ ਫਾਇਦੇਮੰਦ ਹੋ ਸਕਦਾ ਹੈ ਪੰਜਾਬ ਬੀਜੇਪੀ ਦੇ ਲਈ Vijay Sampla ਦਾ ਰਾਜ ਮੰਤਰੀ ਬਣਨਾ?
ਦੇਖੋ, ਮੈਂ ਜਿਹੜੀ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸੀ ਹੈਗੀ ਕਿ Vijay Sampla ਦਾ ਰਾਜ ਮੰਤਰੀ ਬਣਨ ਦਾ ਮਤਲਬ ਇਹ ਹੈਗਾ ਕਿ ਤੇਤੀ ਪਰਸੈਂਟ ਵੋਟ ਬੈਂਕ ਆ ਜੋ ਪੰਜਾਬ ਦੇ ਅੰਦਰ ਦਲਿਤ ਵੋਟ ਬੈਂਕ ਆਗਾ, ਔਰ ਜਿਹੜਾ ਐਨ ਬਲਾਕ ਕਦੇ ਨਾ ਕਦੇ ਅਕਾਲੀ ਦਲ ਨੂੰ ਭੁਗਤਦਾ ਰਿਹਾ, ਕਦੇ ਕਾਂਗਰਸ ਨੂੰ ਭੁਗਤਦਾ ਰਿਹਾ, ਜਦੋਂ ਬੀਐਸਪੀ ਤੇ ਖੜੀ ਨਹੀਂ ਹੁੰਦੀ ਬੀਐਸਪੀ ਨੂੰ ਪੈਂਦਾ ਰਿਹਾ। ਪਿਛਲੀਆਂ ਚੋਣਾਂ ਦੇ ਅੰਦਰ ਉਹ ਅਕਾਲੀ ਦਲ ਦੇ ਨਾਲ ਜ਼ਿਆਦਾ ਗਿਆ ਕਿਉਂਕਿ ਆਟਾ ਦਾਲ ਸਕੀਮ ਦੇ ਜ਼ਰੀਏ ਕਾਫੀ ਸਾਰੇ ਦਲਿਤ ਨੇ ਜਿਹੜੇ ਉਹ ਆ ਕੇ ਅਕਾਲੀ ਦਲ ਨਾਲ ਖੜੇ ਹੋਏ। ਹੁਣ ਜਦੋਂ Vijay Sampla ਨੂੰ ਬਣਾਇਆ ਜਾਏਗਾ, ਤੁਸੀਂ ਕਾਂਗਰਸ ਦੀ ਵੀ ਰਣਨੀਤੀ ਦੇਖੋਗੇ ਤਾਂ ਪਿਛਲੀ ਸਰਕਾਰ ਦੇ ਅੰਦਰ ਯੂਪੀਏ ਦੇ ਅੰਦਰ ਸੰਤੋਸ਼ ਚੌਧਰੀ ਨੇ ਜਿਹੜੇ ਉਹ ਵੀ ਦਲਿਤ ਕੋਟੇ ਦੇ ਅੰਦਰ ਉੱਥੇ ਮੰਤਰੀ ਬਣਾਏ ਗਏ, ਰਾਜ ਮੰਤਰੀ ਬਣਾਇਆ ਗਿਆ ਸੀ ਉਹਨਾਂ ਨੂੰ।
ਜੀ
ਇਸ ਕਰਕੇ ਉਹਨਾਂ ਨੂੰ ਬਣਾਇਆ ਜਾਣ ਦਾ ਮਤਲਬ ਇਹੀ ਹੈਗਾ ਕਿ ਦਲਿਤ ਵੋਟ ਬੈਂਕ ਆ ਜਿਹੜਾ ਦੁਆਬੇ ਦੇ ਅੰਦਰ ਔਰ ਖਾਸ ਤੌਰ ਤੇ ਪੂਰੇ ਪੰਜਾਬ ਦੇ ਅੰਦਰ ਜਿਹੜਾ ਉਹਦੇ ਉੱਤੇ ਨਜ਼ਰ ਬੀਜੇਪੀ ਦੀ ਟਿਕ ਚੁੱਕੀ ਹੈ।
ਯਾਦਵਿੰਦਰ, ਸਭ ਤੋਂ ਅਹਿਮ ਸਵਾਲ ਇੱਕ ਹੋਰ ਵੀ ਉੱਠਦਾ ਹੈ ਕਿ ਗੁਰਦਾਸਪੁਰ ਤੋਂ ਸਾਂਸਦ ਵਿਨੋਦ ਖੰਨਾ ਦੀ ਦਾਅਵੇਦਾਰੀ ਜ਼ਿਆਦਾ ਮਜ਼ਬੂਤ ਮੰਨੀ ਜਾ ਰਹੀ ਸੀ, ਪਰ ਜੇਕਰ Vijay Sampla ਨੂੰ ਹੁਣ ਚੁਣਿਆ ਜਾਂਦਾ ਤਾਂ ਕਿਤੇ ਨਾ ਕਿਤੇ ਫੁੱਟ ਦੇ ਆਸਾਰ ਪੈਦਾ ਹੋ ਸਕਦੇ ਨੇ।
ਨਹੀਂ, ਇਹਦੇ 'ਚ ਤੁਸੀਂ ਦੇਖੋ ਕਿ ਜਿੰਨੇ ਵੀ ਅਡਵਾਨੀ ਤੇ ਅਟਲ ਦੇ ਯੁੱਗ ਦੇ ਅੰਦਰ ਖਾਸ ਤੌਰ ਤੇ ਉਹਨਾਂ ਦੀ ਸਰਕਾਰ ਦੇ ਅੰਦਰ ਜਦੋਂ ਐਨਡੀਏ ਦੀ ਸਰਕਾਰ ਸੀ, ਜਿਹੜੇ ਮੰਤਰੀ ਰਹੇ ਜਾਂ ਜਿਹੜੇ ਬੜੇ ਇੰਪੋਰਟੈਂਟ ਲੋਕ ਸੀਗੇ ਉਹ ਬੀਜੇਪੀ ਤੋਂ ਸਾਈਡਲਾਈਨ ਕੀਤੇ ਜਾ ਰਹੇ ਨੇ। ਸ਼ਾਂਤਾ ਕੁਮਾਰ ਵੀ ਉਸੇ ਯੁੱਗ ਦੇ ਬੰਦੇ ਸੀ, ਤੇ ਹੋਰ ਬਹੁਤ ਸਾਰੇ ਲੀਡਰ ਅਗਰ ਤੁਸੀਂ ਦੇਖੋਗੇ, ਨਵੇਂ ਲੀਡਰਾਂ ਦੀ ਭਰਤੀ ਕੀਤੀ ਜਾ ਰਹੀ ਆ। ਹਰਿਆਣਾ ਦੇ ਅੰਦਰ ਅਸੀਂ ਦੇਖਿਆ ਸੁਸ਼ਮਾ ਸਵਰਾਜ ਦੇ ਪੂਰੇ ਧੜੇ ਨੂੰ ਇਗਨੋਰ ਕੀਤਾ ਗਿਆ, ਸੀਐਮਸ਼ਿਪ ਦੀ ਰਾਮਵਿਲਾਸ ਸ਼ਰਮਾ ਜ਼ੋਰ ਲਾ ਰਹੇ ਸੀਗੇ, ਉਹਨਾਂ ਨੂੰ ਸਾਈਡ ਤੇ ਕੀਤਾ ਗਿਆ। ਇਸੇ ਲਈ ਪੰਜਾਬ ਦੇ ਅੰਦਰ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਨਵੀਂ ਇੱਕ ਟੀਮ ਤਿਆਰ ਕੀਤੀ ਜਾ ਰਹੀ ਹੈ ਜਿਹੜੀ ਮੋਦੀ ਦੇ ਚੱਲ ਰਹੀ ਹੈ, ਔਰ ਅਡਵਾਨੀ ਤੇ ਅਟਲ ਦੀ ਜਿਹੜੀ ਪੁਰਾਣੀ ਟੀਮ ਆ ਗਈ ਉਹਨੂੰ ਕਿਤੇ ਨਾ ਕਿਤੇ ਸਾਈਡ ਤੇ ਕੀਤਾ ਜਾ ਰਿਹਾ ਬੀਜੇਪੀ ਅੰਦਰ।